ਆਈਲੈਟਸ ਵਿੱਚ 8 ਬੈਂਡ ਹਾਸਲ ਕਰ ਇਹ ਬੱਚੀ ਗਈ ਸੀ ਕੈਨੇਡਾ।
ਕਿਹੜੀ ਕੰਟਰੀ ਗਏ ਹੋਏ ਤੇ?
ਕੈਨੇਡਾ।
ਕੈਨੇਡਾ ਵਿੱਚ ਹੀ ਕੀਤੀ ਇਸ ਬੱਚੀ ਨੇ ਆਪਣੀ ਅਗਲੀ ਚੰਗੀ ਪੜ੍ਹਾਈ।
ਕੀਤੀ ਆ ਐਂਡ ਉਸ ਤੋਂ ਬਾਅਦ ਮੈਂ BA ਮੋਗੇ ਦੇ ਵਿੱਚ ਕੀਤੀ ਆ ਐਂਡ ਉਸ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਟ ਡਿਪਲੋਮਾ ਜਿਹੜਾ ਉਹ ਵੀ ਕੈਨੇਡਾ ਦੇ ਵਿੱਚ ਕੀਤਾ।
ਉੱਥੇ ਜਾ ਡਿਪਰੈਸ਼ਨ ਦਾ ਹੋਈ ਸ਼ਿਕਾਰ, ਫਿਰ ਅੱਜ ਪੁੱਜ ਗਈ ਪ੍ਰਭ ਆਸਰਾ। ਕੈਨੇਡਾ ਤੋਂ ਪੰਜਾਬ ਪੁੱਜੀ ਤਾਂ ਮਾਸੀ ਮਾਸੜ ਨੇ ਇਸ ਨੂੰ ਪ੍ਰਭ ਆਸਰਾ ਸੰਸਥਾ ਵਿੱਚ ਕਰਵਾਇਆ ਐਡਮਿਟ।
ਐਕਚੁਅਲੀ ਮੇਰੇ ਮਾਸੀ ਹੋਣੀ ਮਤਲਬ ਮੈਨੂੰ ਲੈ ਕੇ ਆਏ ਨੇ ਇੱਥੇ। ਮੈਨੂੰ ਇਹਨਾਂ ਨੇ ਪ੍ਰਭ ਆਸਰੇ ਬਾਰੇ ਦੱਸਿਆ ਤੇ ਇਸ ਕਰਕੇ ਹੁਣ ਮੇਰੀ ਐਡਮਿਸ਼ਨ ਇੱਥੇ ਕਰਵਾ।
ਕਹਿੰਦੇ ਵੀ ਬਹੁਤ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗੀ, ਇੰਟੈਲੀਜੈਂਟ ਸੀਗੀ, ਤੇ ਹੋਇਆ ਕਿਆ ਸੀਗਾ?
ਇੰਟੈਲੀਜੈਂਟ। ਇਹ ਜੋ ਕੈਨੇਡਾ ਗਈ ਹੈ ਇਹ, ਇਹਦਾ ਜਿਹੜਾ ਡੈਡੀ ਸੀ ਨਾ, ਉਹ ਇਹਨੂੰ MSc ਕਰਾਉਣਾ ਚਾਹੁੰਦਾ ਸੀ ਮੈਥ ਦੀ। ਇੰਟੈਲੀਜੈਂਟ ਸੀਗਾ ਜੀ। ਪਤਾ ਕੀ ਹੈ, ਉਹ ਜਿਵੇਂ ਇਹ ਇੱਥੇ ਸੰਸਥਾ ਚੱਲਦੀ ਹੈ, ਉਹ ਮਤਲਬ ਉੱਥੇ ਮੋਗੇ ਦੇ ਵਿੱਚ ਜੇ ਮੰਨ ਲਓ ਜਿਵੇਂ ਕਰੋਨਾ ਸੀਗਾ, ਉਹਨੇ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਬਹੁਤ ਰਾਸ਼ਨ ਵਗੈਰਾ ਵੰਡਿਆ ਹੈ। ਤੇ ਹੋਰ ਵੀ ਜਦੋਂ ਕੋਈ ਆਫਤ ਆਉਂਦੀ ਸੀਗੀ, ਜੇ ਕਿਸੇ ਦੇ ਮੰਨ ਲਓ ਜੇ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਹੋਰ ਵੀ ਹੁੰਦਾ ਸੀ, ਉਹਦੇ ਤੋਂ ਵੱਧ ਤੋਂ ਵੱਧ ਹੈਲਪ ਕਰਦਾ ਸੀ।
ਹੋਣਾ ਵੀ ਕਿਤੇ ਲੋਕਾਂ ਦੀ ਸੇਵਾ ਕਰ ਰਹੇ ਸੀਗੇ, ਅੱਜ ਬੱਚੇ ਨੂੰ ਸੇਵਾ ਦੀ ਲੋੜ ਪੈ ਗਈ।
ਨਾ ਨਾ, ਉੱਥੇ ਮੋਗੇ ਤਾਂ ਪੁੱਛਦਾ ਕੋਈ ਨਹੀਂ। ਮੋਗੇ ਤਾਂ ਇਹਨੂੰ ਬੁਲਾਉਂਦਾ ਤੱਕ ਨਹੀਂ ਕੋਈ, ਇੱਥੋਂ ਤੱਕ ਹੈ। ਉਹ ਬੰਦਾ ਲੋਕਾਂ ਦੇ ATM ਲੈ ਜਾਂਦਾ ਸੀਗਾ, ਜਿਹੜੇ ਬਜ਼ੁਰਗ ਸੀਗੇ ਉਹਨਾਂ ਦੇ ਪੈਸੇ ਤੱਕ ਵੀ ਕਢਾ ਕੇ ਲੈ ਕੇ ਦਿੰਦਾ। ਜਿਹੜਾ ਇਹਨਾਂ ਨੇ ਇੱਥੇ ਪ੍ਰਭ ਆਸਰਾ ਦੇ ਮਤਲਬ ਲਿਆ ਇਹਨਾਂ ਨੂੰ, ਮੈਂ ਕਹਿੰਦਾ ਬਹੁਤ ਚੰਗਾ ਕੀਤਾ ਇਹਨਾਂ ਨੇ, ਕਿਉਂਕਿ ਸਾਡਾ ਜਿਹੜਾ ਹੁਣ 4-5 ਸਾਲ ਹੋ ਗਏ ਸੀ, ਬਹੁਤ ਬੁਰਾ ਹਾਲ ਸੀਗਾ। ਮੈਂ ਤੁਹਾਨੂੰ ਸਿੱਧੀ ਦੱਸਦਾ, ਜਦੋਂ ਹੁਣ ਲੱਤ ਟੁੱਟਣ ਤੋਂ ਬਾਅਦ ਤਾਂ ਮੈਨੂੰ ਤੁਰਿਆ ਫਿਰਿਆ ਨਹੀਂ ਜਾ ਸਕਦਾ ਸੀ। 6-7 ਮਾਸੀਆਂ ਦੂਜੀਆਂ ਸੀਗੀਆਂ, ਭੂਆ ਸੀਗੀਆਂ। 8 ਮਹੀਨਿਆਂ ਬਾਅਦ ਉਹਨਾਂ ਨੇ ਇਹਨੂੰ ਪਹਿਲਾਂ ਪੈਰੀਂ ਹੱਥ ਲਾ ਕੇ ਇਹਦੇ ਲੈ ਕੇ ਗਏ ਵੀ ਅਸੀਂ ਤੈਨੂੰ ਆਪਦੀ ਕੁੜੀ ਬਣਾ ਲਿਆ, ਤੇਰਾ ਵਿਆਹ ਵੀ ਕਰਾਂਗੇ। ਇਹ ਹੁਣ ਪਤਾ ਨਹੀਂ ਕੀ ਚਾਂਸ ਬਣਿਆ, ਉਹਨਾਂ ਨੇ ਮੈਨੂੰ ਕਹਿੰਦੇ ਵੀ ਅਸੀਂ ਨਹੀਂ ਰੱਖਣੀ ਤੁਸੀਂ। ਮੈਂ ਕਿਹਾ ਕੋਈ ਨਾ, ਫਿਰ ਅਸੀਂ ਤਾਂ ਰੱਖਾਂਗੇ।
ਦੇਖੋ, ਕਿਉਂਕਿ ਬੱਚੀ ਡਿਪਰੈਸ਼ਨ 'ਚ ਹੈਗੀ ਆ, ਹਜੇ ਵੀ ਪ੍ਰੋਬਲਮ ਹੈਗੀ ਆ ਤੇ ਇਹਨਾਂ ਦੀ ਮੈਡੀਸਨ ਚੱਲ ਰਹੀ ਹੈ। ਮਤਲਬ ਹੌਲੀ ਹੌਲੀ ਰਿਕਵਰੀ ਨੂੰ ਟਾਈਮ ਲੱਗੇਗਾ, ਬਟ ਜਦੋਂ ਘਰ 'ਚ ਕੋਈ ਵੀ ਨਾ ਹੋਵੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿੰਨੀਆਂ ਮੁਸ਼ਕਲਾਂ ਹੁੰਦੀਆਂ ਬੱਚੀ ਨੂੰ ਰਿਕਵਰ ਕਰਨ 'ਚ।
ਘਰ 'ਚ ਮਤਲਬ ਇਹਨਾਂ ਦਾ ਵੀ ਐਕਸੀਡੈਂਟ ਹੋਣ ਕਰਕੇ ਇਹਨਾਂ ਦੇ ਇੱਕ ਮਾਸੜ ਜੀ ਹੈਗੇ ਆ ਤੇ ਇਹ ਵੀ ਨਹੀਂ ਹੁਣ ਇਹਨਾਂ ਨੂੰ ਸਾਂਭ ਪਾ ਰਹੇ ਹੈਗੇ, ਤੇ ਬ੍ਰਦਰ ਸੀਗਾ ਉਹ ਨਸ਼ਿਆਂ 'ਚ ਪੈ ਗਿਆ, ਮਦਰ ਫਾਦਰ ਦੀ ਡੈਥ ਹੋ ਗਈ, ਜਿਵੇਂ ਦੱਸਿਆ ਸੀ ਵੀ ਬਹੁਤ ਵੱਡਾ ਐਕਸੀਡੈਂਟ ਹੋਇਆ ਸੀਗਾ, ਤੇ ਹੁਣ ਘਰ 'ਚ ਕੋਈ ਹੈ ਨਹੀਂ ਹੈ ਤੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ, ਇਹਨਾਂ ਦੀ ਕੇਅਰ ਕਰ ਸਕੇ।
ਤੁਸੀਂ ਵੀ ਵਿਦੇਸ਼ ਜਾਂਦੇ ਹੋ, ਉੱਥੇ ਬੱਚਿਆਂ ਨੂੰ ਵੀ ਅਵੇਅਰ ਕਰਦੇ ਹੋ, ਤੇ ਸਭ ਤੋਂ ਵੱਡੀ ਔਕੜ ਕੀ ਦਿਖਾਈ ਦਿੰਦੀ ਹੈ ਉੱਥੇ ਬੱਚਿਆਂ ਦੇ ਵਿੱਚ?
ਮੇਨ ਬੱਚਿਆਂ ਨੂੰ ਇਹੀ ਹੈ ਕਿ ਐਕਸਪਲੋਇਟ ਬਹੁਤ ਕਰਦੇ ਆ ਲੋਕ। ਹਾਂ, ਉਹਨਾਂ ਨੂੰ ਹੁੰਦਾ ਵੀ ਇਹ ਆਏ ਆ, ਵੀ ਇਹਨਾਂ ਦੀ ਤਾਂ ਲੋੜ ਹੈਗੀ ਹੈ ਤੇ ਇਹਦਾ ਜਿੰਨਾ ਫਾਇਦਾ ਚੱਕ ਸਕਦੇ ਆ ਚੱਕ ਲਈਏ। ਬਹੁਤ ਘੱਟ EMPLOYERS ਹੈਗੇ ਆ ਜਿਹੜੇ ਕਿ ਫੁੱਲ ਪੇਮੈਂਟ ਕਰਦੇ ਹੈਗੇ ਆ ਤੇ ਉਹਨਾਂ ਨੂੰ ਉਹਦੇ ਨਾਲ ਉਹਨਾਂ ਦੇ ਖਰਚੇ ਪੂਰੇ ਹੁੰਦੇ ਆ।
ਪ੍ਰਭ ਆਸਰਾ ਸੰਸਥਾ ਦੇ ਵਿੱਚ ਲਗਾਤਾਰ ਕੇਸਾਂ 'ਚ ਵੀ ਵਾਧਾ ਹੋ ਰਿਹਾ। ਸਾਡੇ ਨਾਲ ਰਵਿੰਦਰ ਕੌਰ ਮੈਡਮ ਜੀ ਹੈ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਵਿਦੇਸ਼ ਤੋਂ ਵੀ ਇਹ ਬੱਚਾ ਆਇਆ ਇੱਕ, ਕਿਸ ਤਰ੍ਹਾਂ ਦੇ ਹਾਲਾਤ ਹੈ?
ਦੇਖੋ, ਕਿਉਂਕਿ ਬੱਚੀ ਡਿਪਰੈਸ਼ਨ 'ਚ ਹੈਗੀ ਆ, ਹਜੇ ਵੀ ਪ੍ਰੋਬਲਮ ਹੈਗੀ ਆ ਤੇ ਇਹਨਾਂ ਦੀ ਮੈਡੀਸਨ ਚੱਲ ਰਹੀ ਹੈ। ਮਤਲਬ ਹੌਲੀ ਹੌਲੀ ਰਿਕਵਰੀ ਨੂੰ ਟਾਈਮ ਲੱਗੇਗਾ, ਬਟ ਜਦੋਂ ਘਰ 'ਚ ਕੋਈ ਵੀ ਨਾ ਹੋਵੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿੰਨੀਆਂ ਮੁਸ਼ਕਲਾਂ ਹੁੰਦੀਆਂ ਬੱਚੀ ਨੂੰ ਰਿਕਵਰ ਕਰਨ 'ਚ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਰੀਹੈਬਿਲਿਟੇਟ ਕਰਨ ਦੀ ਤੇ ਇਹਨੂੰ ਕਿਸੇ, because ਥੋੜ੍ਹਾ ਜਿਹਾ ਜੇ ਬੱਚਾ ਉਹ ਇੰਪਰੂਵ ਹੋਣਾ ਚਾਹੁੰਦਾ, ਉਹਨੂੰ ਆਪਣੇ ਆਪ ਨੂੰ ਬਿਜ਼ੀ ਰੱਖਣਾ ਪੈਂਦਾ, ਆਪਣਾ ਮਾਇੰਡ ਨੂੰ ਬਿਜ਼ੀ ਰੱਖਣਾ ਪੈਂਦਾ ਤਾਂ ਕਿ ਉਹ ਜਿਹੜੀਆਂ ਪੁਰਾਣੀਆਂ ਥੋਟਸ ਆ ਉਹ ਹਾਵੀ ਨਾ ਹੋਣ। ਮੇਨ ਉਹ ਥੋਟਸ, ਮਤਲਬ ਇੱਕ ਡਾਇਵਰਸ਼ਨ ਥੈਰੇਪੀ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਇੰਪਰੂਵ ਕੀਤਾ ਜਾ ਸਕਦਾ। ਤੇ ਹੁਣ ਘਰ 'ਚ ਮਤਲਬ ਇਹਨਾਂ ਦਾ ਵੀ ਐਕਸੀਡੈਂਟ ਹੋਣ ਕਰਕੇ ਇਹਨਾਂ ਦੇ ਇੱਕ ਮਾਸੜ ਜੀ ਹੈਗੇ ਆ ਤੇ ਇਹ ਵੀ ਨਹੀਂ ਹੁਣ ਇਹਨਾਂ ਨੂੰ ਸਾਂਭ ਪਾ ਰਹੇ ਹੈਗੇ, ਤੇ ਬ੍ਰਦਰ ਸੀਗਾ ਉਹ ਨਸ਼ਿਆਂ 'ਚ ਪੈ ਗਿਆ, ਮਦਰ ਫਾਦਰ ਦੀ ਡੈਥ ਹੋ ਗਈ, ਜਿਵੇਂ ਦੱਸਿਆ ਸੀ ਵੀ ਬਹੁਤ ਵੱਡਾ ਐਕਸੀਡੈਂਟ ਹੋਇਆ ਸੀਗਾ, ਤੇ ਹੁਣ ਘਰ 'ਚ ਕੋਈ ਹੈ ਨਹੀਂ ਹੈ ਤੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ, ਇਹਨਾਂ ਦੀ ਕੇਅਰ ਕਰ ਸਕੇ। ਤੇ ਇਸ ਕਰਕੇ ਇਹਨਾਂ ਨੇ ਫਿਰ ਉੱਥੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਮੋਗਾ ਨਾਲ ਗੱਲ ਕੀਤੀ ਤੇ ਉਹਨਾਂ ਨੇ ਫਿਰ ਪ੍ਰਭ ਆਸਰਾ ਰੈਫਰ ਕਰਕੇ ਭੇਜਿਆ।
ਕਿੰਨੀ ਕੁ ਏਜ ਹੈ ਬੱਚੇ ਦੀ ਤੇ ਕਿਆ ਮੈਰਿਡ ਹੈ ਜਾਂ ਕਿਸ ਤਰ੍ਹਾਂ ਇਹਦਾ ਸਟੇਟਸ ਕੀ ਹੈ ਕੇਸ ਦਾ?
ਨਹੀਂ, ਮੈਰਿਡ ਨਹੀਂ ਹੈਗੀ, ਤਕਰੀਬਨ 24-25 ਸਾਲ ਦੀ ਉਮਰ ਹੈਗੀ ਆ। ਹਾਂਜੀ, ਕਿੰਨੇ ਸਾਲ ਦੇ ਹੋ? 28 ਸਾਲ ਦੇ ਹੈਗੇ ਆ। ਤੇ ਇਹਨਾਂ ਨੇ ਮੈਥ ਦੀ ਬਹੁਤ ਵਧੀਆ ਸਟੂਡੈਂਟ ਰਹਿ ਚੁੱਕੀ ਆ ਇਹ। ਬੈਚਲਰ ਤੋਂ, ਗ੍ਰੈਜੂਏਸ਼ਨ ਤੋਂ ਬਾਅਦ ਇਹਨਾਂ ਨੇ ਕੰਪਿਊਟਰ ਸਾਇੰਸ ਦਾ ਡਿਪਲੋਮਾ ਕੀਤਾ ਕੈਨੇਡਾ ਵਿਖੇ। ਬਟ ਜਿਵੇਂ ਪਰਮਾਤਮਾ ਨੂੰ ਕਈ ਵਾਰੀ ਉਹ ਨਹੀਂ ਸੀ ਭਾਉਂਦਾ ਤੇ ਪਿੱਛੇ ਹਾਲਾਤ ਦੇਖ ਕੇ ਇਹ ਕਾਫੀ ਸਟ੍ਰੈਸ 'ਚ ਚਲੀ ਗਈ ਤੇ ਫਿਰ ਵਾਪਸ ਆ ਗਈ, ਬਟ ਫਿਰ ਦੁਬਾਰਾ ਰਿਕਵਰੀ ਕਰਕੇ ਉੱਥੇ ਜਾ ਨਹੀਂ ਪਾਈ।
ਕਾਰਨ ਕੀ ਮੰਨਦੇ ਹੋ ਮੈਡਮ, ਜਦੋਂ ਅਸੀਂ ਬੱਚਿਆਂ ਨੂੰ ਜ਼ਿਆਦਾਤਰ ਪੜ੍ਹਾਉਂਦੇ ਆ, ਉਹਨਾਂ ਨੂੰ ਵਿਦੇਸ਼ ਭੇਜਦੇ ਆ, ਤੇ ਕਿ ਉੱਥੇ ਕੀ ਮਾਹੌਲ ਕੀ ਲੱਗਦਾ ਤੁਹਾਨੂੰ ਵੀ ਕਿਉਂ ਬੱਚੇ ਡਿਪਰੈਸ਼ਨ ਚਲੇ ਜਾਂਦੇ ਆ, ਤੇ ਫਿਰ ਸਰਕਾਰਾਂ ਤਾਂ ਦਾਅਵੇ ਬਹੁਤ ਕਰਦੀਆਂ, ਫਿਰ ਪ੍ਰਭ ਆਸਰਾ ਸੰਸਥਾ ਦੇ ਕੋਲ ਹੀ ਮੁੜ ਖਿੜ ਕੇ ਆਉਣਾ ਪੈਂਦਾ?
ਅਸਲ 'ਚ ਹਰ ਇੱਕ ਦੇ ਲਈ ਅਲੱਗ-ਅਲੱਗ ਕਾਰਨ ਹੋ ਜਾਂਦਾ ਡਿਪਰੈਸ਼ਨ ਦਾ। ਹੁਣ ਜਿਹੜੇ ਜਿਵੇਂ ਤੁਸੀਂ ਆਪ ਜੀ ਗੱਲ ਕਰ ਰਹੇ ਹੋ, ਉਹ ਤਾਂ ਇਹ ਹੈ ਕਿ ਵੀ ਬੱਚੇ ਜਾਂਦੇ ਆ, ਕਈ ਵਾਰੀ ਇਮੈਚੁਰ ਹੁੰਦੇ ਆ ਪ੍ਰੋਪਰ, ਹੈ ਨਾ, ਉਸ ਲੈਵਲ ਤੱਕ ਹਜੇ ਮਾਈਂਡਸੈਟ ਉਹਨਾਂ ਦਾ ਤਿਆਰ ਨਹੀਂ ਹੁੰਦਾ ਤੇ ਅਡਲਟ ਨਹੀਂ ਹੋਏ ਹੁੰਦੇ, ਤੇ ਉੱਥੇ ਜਾ ਕੇ ਇੱਕੋ ਦਮ ਬੋਝ ਪੈ ਜਾਂਦਾ, ਕਿਉਂਕਿ ਹੁਣ ਪਿੱਛੇ ਪੇਰੈਂਟਸ ਵੀ ਕਿੰਨਾ ਕੁ ਖਰਚਾ ਕਰ ਲੈਣ, ਬਹੁਤ ਮਹਿੰਗੀਆਂ ਸਟੱਡੀਜ਼ ਆ ਬਾਹਰ, ਤੇ ਬੱਚੇ ਨੂੰ ਜਦੋਂ ਕੰਮ ਕਰਨਾ ਪੈਂਦਾ ਤੇ ਕੰਮ ਅੱਗੇ ਮਿਲਦਾ ਨਹੀਂ ਹੈ, ਤੇ ਜਿਹੜੇ ਕੰਮ ਮਿਲਦੇ ਵੀ ਹੈ ਜਿਨ੍ਹਾਂ ਨੂੰ, ਉਹ ਬਹੁਤ ਐਕਸਪਲੋਇਟ ਕਰਦੇ ਆ। ਪ੍ਰੋਪਰ ਜਿੰਨੀ ਪੇਮੈਂਟ ਦੇਣੀ ਬਣਦੀ ਹੁੰਦੀ ਉਹ ਦਿੰਦੇ ਨਹੀਂ ਹੈ, ਤੇ ਇੰਨਾ ਕੁ ਜ਼ਿਆਦਾ ਲੋਡ ਆਫ ਵਰਕ ਹੁੰਦਾ ਕਿ ਬੱਚੇ ਦਾ ਉੱਥੇ ਨਾਸ ਵੱਜ ਜਾਂਦਾ, ਰਹਿੰਦਾ ਖੁੰਦਾ ਜਦੋਂ ਸਟੱਡੀ ਵੀ ਕਰਨੀ ਹੁੰਦੀ ਆ, ਉਹਦੇ ਵੀ ਮਤਲਬ ਤੁਹਾਨੂੰ ਪਰਸੈਂਟੇਜ ਵਧੀਆ ਲੈ ਕੇ ਆਉਂਗੇ ਤਾਂ ਤੁਸੀਂ ਅੱਗੇ ਅਪਲਾਈ ਕਰ ਸਕਦੇ ਵਰਕ ਵੀਜ਼ੇ ਵਗੈਰਾ। ਤੇ ਇਹ ਬੱਚੇ ਤੇ ਇੱਕ ਬਹੁਤ ਵੱਡਾ ਸਟ੍ਰੈਸ ਹੈਗਾ, ਤੇ ਕਈ ਤਾਂ ਇਹਦੇ 'ਚ ਉੱਭਰ ਜਾਂਦੇ ਆ ਜਿਹੜੇ ਸਟਰੋਂਗ ਹੈਗੇ ਆ, ਜਿਨ੍ਹਾਂ ਨੇ ਪਹਿਲਾਂ ਕਦੇ ਕੰਮਕਾਰ ਕੀਤਾ ਹੈ ਜਾਂ ਹਨਾ ਆਪਣਾ ਮਾਈਂਡਸੈਟ ਨੂੰ ਪੂਰਾ ਡਿਵੈਲਪ ਕੀਤਾ ਵੀ ਹਾਂ ਨਹੀਂ ਇੱਦਾਂ ਕਰਨਾ ਤਾਂ ਇਹ ਇੱਦਾਂ ਹੀ ਹੋਣਾ ਹੈ, ਹੋਰ ਕੋਈ ਜਰੀਆ ਨਹੀਂ ਹੈ। ਬਟ ਜਿਹੜਾ ਬੜਾ ਨਾਜ਼ ਨਾਲ ਪਾਲੇ ਹੁੰਦੇ ਆ ਬੱਚੇ, ਉਹਨਾਂ ਲਈ ਇਹ ਬਹੁਤ ਮੁਸ਼ਕਿਲ ਦਾ ਕੰਮ ਹੈਗਾ।
ਤੁਸੀਂ ਵੀ ਵਿਦੇਸ਼ ਜਾਂਦੇ ਹੋ, ਉੱਥੇ ਬੱਚਿਆਂ ਨੂੰ ਵੀ ਅਵੇਅਰ ਕਰਦੇ ਹੋ, ਤੇ ਸਭ ਤੋਂ ਵੱਡੀ ਔਕੜ ਕੀ ਦਿਖਾਈ ਦਿੰਦੀ ਹੈ ਉੱਥੇ ਬੱਚਿਆਂ ਦੇ ਵਿੱਚ?
ਮੇਨ ਬੱਚਿਆਂ ਨੂੰ ਇਹੀ ਹੈ ਕਿ ਐਕਸਪਲੋਇਟ ਬਹੁਤ ਕਰਦੇ ਆ ਲੋਕ। ਹਾਂ, ਉਹਨਾਂ ਨੂੰ ਹੁੰਦਾ ਵੀ ਇਹ ਆਏ ਆ, ਵੀ ਇਹਨਾਂ ਦੀ ਤਾਂ ਲੋੜ ਹੈਗੀ ਹੈ ਤੇ ਇਹਦਾ ਜਿੰਨਾ ਫਾਇਦਾ ਚੱਕ ਸਕਦੇ ਆ ਚੱਕ ਲਈਏ। ਬਹੁਤ ਘੱਟ EMPLOYERS ਹੈਗੇ ਆ ਜਿਹੜੇ ਕਿ ਫੁੱਲ ਪੇਮੈਂਟ ਕਰਦੇ ਹੈਗੇ ਆ ਤੇ ਉਹਨਾਂ ਨੂੰ ਉਹਦੇ ਨਾਲ ਉਹਨਾਂ ਦੇ ਖਰਚੇ ਪੂਰੇ ਹੁੰਦੇ ਆ। ਮੇਨਲੀ ਤਾਂ ਉਹਨਾਂ ਦੇ ਖਰਚੇ ਜਿਵੇਂ ਕਿਰਾਏ 'ਤੇ ਰਹਿਣਾ ਹੈਗਾ ਜਾਂ ਉਹਨਾਂ ਨੇ ਸਟੱਡੀ ਦੀ ਫੀਸ ਦੇਣੀ ਹੈਗੀ ਆ, ਉਹੀ ਨਹੀਂ ਪੂਰੇ ਹੁੰਦੇ, ਤੇ ਫਿਰ ਬੱਚੇ ਨੇ ਆਬਵੀਅਸਲੀ, ਮੈਂ ਤਾਂ ਦੇਖਿਆ ਤਿੰਨ ਤਿੰਨ ਜੋਬਸ ਕਰਦੇ ਆ ਬੱਚੇ, ਨਾਲ ਸਟੱਡੀ ਵੀ ਕਰਦੇ, ਤਿੰਨ ਤਿੰਨ ਜੋਬਸ ਕਰਦੇ। ਤਿੰਨ ਤਿੰਨ ਜੋਬਸ ਕਿੱਦਾਂ ਉਹ ਕਰ ਪਾਉਣਗੇ? ਫਿਰ ਛੁੱਟੀਆਂ ਮਾਰਦੇ ਆ, ਫਿਰ ਮਤਲਬ ਉਹਨਾਂ ਦਾ ਬੈਲੈਂਸ ਹੀ ਕਈ ਵਾਰੀ ਨਹੀਂ ਬਣ ਪਾਉਂਦਾ। ਕਈ ਤਾਂ ਹਾਰਟ ਕੋਲੈਪਸ ਹੋ ਕੇ ਵੀ ਡੈਥ ਹੋਈ ਆ। ਸਾਡੇ ਆਪਣੇ ਕਾਫੀ ਕਲੋਜ਼ ਰਿਲੇਟਿਵ ਸੀਗੇ ਜਿਨ੍ਹਾਂ ਦਾ ਇੱਦਾਂ ਦਾ ਬੱਚੇ ਦਾ ਇੱਦਾਂ ਹੋਇਆ ਹੈਪਨ। ਤੇ ਇਹ ਬਹੁਤ ਵੱਡੀ ਤਰਾਸਦੀ ਹੈ ਕਿ ਅਸੀਂ ਬਾਹਰ ਨੂੰ ਭੱਜਦੇ ਹਾਂ। ਜੇ ਅਸੀਂ ਇੱਥੇ ਮਿਹਨਤ ਕਰੀਏ, ਇੱਥੇ ਕਿਸੇ ਚੀਜ਼ ਦੀ ਤੁਹਾਡੀ ਇੱਕ ਇੱਕ ਨੌਕਰੀ ਕਰਕੇ ਵੀ ਤੁਸੀਂ ਵਧੀਆ ਖਾ ਕਮਾ ਸਕਦੇ ਹੋ। ਤੇ ਬਸ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਬਾਹਰ ਨਹੀਂ ਸਾਨੂੰ ਭੱਜਣਾ ਚਾਹੀਦਾ, ਜਿੱਥੇ ਪਰਮਾਤਮਾ ਨੇ ਸਾਨੂੰ ਭੇਜਿਆ, ਅਸੀਂ ਇੱਥੇ ਆਪਣੇ ਵਾਸਤੇ ਕਰੀਏ, ਇਸ ਆਪਣੇ ਕੰਟਰੀ ਵਾਸਤੇ ਕਰੀਏ।
ਲਗਾਤਾਰ ਲੋਕ ਜਿਹੜੇ ਸੰਸਥਾ ਦੇ ਵਿੱਚ ਆ ਰਹੇ ਆ, ਬੇਸਹਾਰਾ ਲੋਕ, ਪਰ ਕਿਤੇ ਨਾ ਕਿਤੇ ਸੰਸਥਾ ਨੂੰ ਡੋਨੇਸ਼ਨ ਦੀ ਵੀ ਲੋੜ ਪੈਂਦੀ ਹੈ, ਫਿਰ ਉਹ ਕਿਸ ਤਰ੍ਹਾਂ ਦਾ ਐਡਜਸਟਮੈਂਟ ਕਰਦੇ ਹੋ?
ਹਾਂਜੀ, ਬਖੂਬੀ ਕਿਹਾ, ਕਿਉਂਕਿ ਪਿੱਛੇ ਰੀਸੈਂਟ ਕਈ ਦਿਨਾਂ ਤੋਂ ਰੈਗੂਲਰ ਹੀ ਐਡਮਿਸ਼ਨਸ ਹੋ ਰਹੀਆਂ ਹੈਗੀਆਂ ਤੇ ਖਰਚਾ ਬਹੁਤ ਹੁੰਦਾ, ਤਕਰੀਬਨ ਡੇਲੀ ਦਾ ਹੀ 4 ਲੱਖ ਦੇ ਗੇੜ 'ਚ ਖਰਚਾ ਹੈ, 3.5 ਤੋਂ 4 ਦੇ ਵਿੱਚ ਵਿੱਚ, ਤੇ ਇਹ ਖਰਚੇ ਪੂਰੇ ਕਰਨੇ ਬੜੇ ਮੁਸ਼ਕਿਲ ਹੈਗੇ ਆ। ਤੇ ਜਿਵੇਂ ਹੁਣ ਸੈਲਰੀਜ਼ ਤਕਰੀਬਨ 200 ਪਲੱਸ ਸਾਡੇ ਕੋਲ ਸਟਾਫ ਹੈਗਾ, ਉਹਨਾਂ ਦੇ ਜੇ ਇਹਨਾਂ ਨੂੰ ਇੰਡੀਵਿਜੂਅਲ ਕੇਅਰ ਨਹੀਂ ਦਿੱਤੀ ਜਾਂਦੀ, ਫਿਰ ਵੀ ਮੁਸ਼ਕਲਾਂ ਆਉਂਦੀਆਂ ਹੈਗੀਆਂ, ਤੇ ਉਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੈ। ਬਟ ਕੁਝ ਕਾਰਨਾਂ ਕਰਕੇ ਥੋੜ੍ਹਾ ਜਿਹਾ ਇਨਫਰਾਸਟ੍ਰਕਚਰ 'ਚ ਵੀ ਲਗਾਉਣਾ ਪੈਂਦਾ। ਜੇ ਨਾ ਕਰੀਏ ਇਨਫਰਾਸਟ੍ਰਕਚਰ ਤਿਆਰ ਤਾਂ ਫਿਰ ਇਹਨਾਂ ਨੂੰ ਅਕੋਮੋਡੇਟ ਕਰਨਾ ਬੜਾ ਮੁਸ਼ਕਿਲ ਹੁੰਦਾ, ਤੇ ਇਸ ਕਰਕੇ ਹੁਣ ਸਾਨੂੰ ਪਹਿਲਾਂ ਬਾਹਰ ਜਾਣਾ ਪੈਂਦਾ ਹੈ। ਹੁਣ ਵੀ ਸਰਦਾਰ ਸ਼ਮਸ਼ੇਰ ਸਿੰਘ ਜੀ ਆਊਟ ਆਫ ਕੰਟਰੀ ਹੈਗੇ ਆ, ਬਿਨਾਂ ਬਾਹਰ ਜਾਏ ਨਹੀਂ ਚੱਲਦਾ। ਬਟ ਬਾਹਰ ਦੇ ਕੰਟਰੀਜ਼ 'ਚ ਵੀ ਜਾ ਕੇ ਉੱਥੇ ਦੀ ਸਰਕਾਰਾਂ ਵੀ ਕਹਿੰਦੀਆਂ ਕਿ ਤੁਸੀਂ ਇੱਥੇ ਕੁਛ ਕਰੋ, ਵੀ ਉਹ ਸਾਰਾ ਪੈਸਾ ਅਸੀਂ ਬਾਹਰਲੇ ਕੰਟਰੀ 'ਚ ਵੀ ਇੰਡੀਆ ਨਹੀਂ ਭੇਜ ਸਕਦੇ, ਤੁਹਾਨੂੰ ਉੱਥੇ ਵੀ ਕੋਈ ਪ੍ਰੋਜੈਕਟਸ ਸ਼ੁਰੂ ਕਰਨੇ ਪੈਂਦੇ ਆ। ਬਟ ਉਹ ਜਿੰਨਾ ਖਿਲਾਰਾ ਹੁੰਦਾ, ਉਨੇ ਹੀ ਤੁਹਾਡੀ ਵਿਜ਼ਨ 'ਤੇ, ਮਤਲਬ ਤੁਹਾਡਾ ਕੰਮ ਕਾਜ 'ਤੇ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਅਸੀਂ ਸੰਗਤ ਨੂੰ ਹਮੇਸ਼ਾ ਰਿਕੁਐਸਟ ਕਰਦੇ ਹਾਂ ਕਿ ਜਿਵੇਂ ਜਿਵੇਂ ਇਹਨਾਂ ਦੀ ਤਾਦਾਦ ਵੱਧਦੀ ਹੈ, ਸਾਡੇ ਖਰਚੇ ਵੀ ਉਸ ਤਰ੍ਹਾਂ ਵੱਧਦੇ ਆ, ਕਿਉਂਕਿ ਇਕੱਲਾ ਇੱਕ ਇਨਸਾਨ ਨੂੰ ਰੋਟੀ ਪਾਣੀ ਹੀ ਨਹੀਂ ਹੁੰਦਾ ਸਾਰਾ ਕੁਝ। ਜੇ ਤੁਸੀਂ ਰੀਹੈਬਿਲਿਟੇਟ ਕਰਨੇ ਆ, ਇਹਨਾਂ ਲਈ ਬਹੁਤ ਪਲਾਨਿੰਗਸ ਕਰਨੀਆਂ ਪੈਂਦੀਆਂ। ਕੋਈ ਵੋਕੇਸ਼ਨਲ ਟ੍ਰੇਨਿੰਗ ਹੈਗੀ ਆ, ਜਾਂ ਇਹਨਾਂ ਨੂੰ ਗੇਮਸ ਵਿੱਚ ਲਗਾਉਣਾ ਹੈਗਾ, ਜਾਂ ਤੁਸੀਂ ਇਹਨਾਂ ਨੂੰ ਕਿਸੇ ਕਿੱਤੇ ਦੀ ਕੋਈ ਟ੍ਰੇਨਿੰਗ ਦੇਣੀ ਹੈਗੀ ਆ, ਤੇ ਇਹਨਾਂ ਦੀ ਕਾਉਂਸਲਿੰਗ ਕਰਨੀ ਹੈਗੀ ਆ, ਸਪੈਸ਼ਲ ਐਜੂਕੇਟਰ ਰੱਖਣੇ ਹੈਗੇ ਆ, ਫਿਰ ਜਿਹੜਾ ਸਟਾਫ ਉੱਪਰ ਵਰਕ ਕਰਦਾ ਹੈ, ਕਿਸੇ ਨੇ ਐਂਬੂਲੈਂਸ ਵੀ ਲੈ ਕੇ ਜਾਣੀ ਹੈ, ਡਰਾਈਵਰਸ ਹੈਗੇ ਆ, ਸਿਕਿਉਰਿਟੀ ਹੈਗੀ ਆ, ਫੂਡ ਵਾਸਤੇ ਅਲੱਗ-ਅਲੱਗ ਮਤਲਬ ਸਟਾਫ ਹੈਗਾ, ਤੇ ਹਰ ਇੱਕ ਤਰ੍ਹਾਂ ਦਾ ਡਾਕਟਰਸ ਹੈਗੇ ਆ, ਨਰਸਿੰਗ ਸਟਾਫ ਹੈਗਾ। ਇਹ ਸਾਰੇ ਖਰਚੇ ਹੈਗੇ ਆ ਜਿਹੜੇ ਕਿ ਸੰਗਤ ਦੇ ਸਹਿਯੋਗ ਨਾਲ ਹੀ ਬਖੂਬੀ ਪੂਰੇ ਹੋ ਸਕਦੇ ਆ। ਤੇ ਹਮੇਸ਼ਾ ਹੀ ਰਿਕੁਐਸਟ ਹੈ ਕਿ ਵੀ ਆਪ ਸੰਸਥਾ ਦੀ ਹੈਲਪ ਸਪੋਰਟ ਕਰਦੇ ਰਹੋ ਤਾਂ ਕਿ ਅਸੀਂ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਵਿੱਚ ਕੋਈ ਕਮੀ ਨਾ ਛੱਡੀਏ।
Thank you. ਤੇ ਬੱਚੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੱਚੇ, ਕਿਆ ਨਾਮ ਆਪਣਾ?
ਤਨਪ੍ਰੀਤ।
ਕਿੱਥੋਂ ਆਏ ਤੁਸੀਂ?
ਮੋਗੇ ਤੋਂ।
ਤੇ ਤੁਸੀਂ ਵਿਦੇਸ਼ ਵੀ ਕਿਹੜੀ ਕੰਟਰੀ ਗਏ ਹੋਏ ਤੇ?
ਕੈਨੇਡਾ।
ਅਤੇ ਆਪਣੀ ਪੜ੍ਹਾਈ ਬਾਰੇ ਦੱਸੋਗੇ, ਕਿਹੜੇ ਸਕੂਲ 'ਚ ਪੜ੍ਹੇ ਆ, ਕਿੰਨੇ ਨੰਬਰ ਆਏ ਆ ਤੇ ਫਿਰ ਕਿਸ ਤਰ੍ਹਾਂ ਕੈਨੇਡਾ ਗਏ ਤੇ?
ਐਕਚੁਅਲੀ ਮੈਂ ਕੈਂਬਰਿਜ ਸਕੂਲ 'ਚ ਪੜ੍ਹੀ ਹੋਈ ਹਾਂ ਤੇ ਮੈਂ 12th ਆਪਣੀ ਕੈਂਬਰਿਜ ਸਕੂਲ 'ਚ ਕੀਤੀ ਆ ਐਂਡ ਉਸ ਤੋਂ ਬਾਅਦ ਮੈਂ BA ਮੋਗੇ ਦੇ ਵਿੱਚ ਕੀਤੀ ਆ ਐਂਡ ਉਸ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਟ ਡਿਪਲੋਮਾ ਜਿਹੜਾ ਉਹ ਕੀ ਕੈਨੇਡਾ ਦੇ ਵਿੱਚ ਕੀਤਾ। ਹਾਂਜੀ।
ਕੈਨੇਡਾ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਇੱਦਾਂ ਕਿ ਉੱਥੇ ਸਾਰੇ ਬਿਜ਼ੀ ਨੇ ਬਹੁਤ ਵੀ, ਮਤਲਬ ਸਭ ਆਪਣੇ ਜੋਬਸ 'ਤੇ ਜਾਂਦੇ ਨੇ ਤੇ ਸਟੱਡੀਜ਼ ਦੇ ਵਿੱਚ ਬਿਜ਼ੀ ਰਹਿੰਦੇ ਨੇ। ਜ਼ਿਆਦਾ ਮਤਲਬ ਇੰਜੋਇਮੈਂਟ ਇੰਨੀ ਨਹੀਂ ਆ, ਸਿਰਫ ਆਪਣੀ ਮਤਲਬ ਸਟੱਡੀ 'ਤੇ ਉਹ ਜ਼ਿਆਦਾ ਪ੍ਰੈਸ਼ਰ ਪਾਉਂਦੇ ਨੇ। ਹਾਂਜੀ।
ਤੇ ਕੈਨੇਡਾ ਤੋਂ ਤੁਸੀਂ ਪ੍ਰਭ ਆਸਰਾ ਕਿਸ ਤਰ੍ਹਾਂ ਪਹੁੰਚੇ?
ਐਕਚੁਅਲੀ ਮੇਰੇ ਮਾਸੀ ਹੋਣੀ ਮਤਲਬ ਮੈਨੂੰ ਲੈ ਕੇ ਆਏ ਨੇ ਇੱਥੇ। ਮੈਨੂੰ ਇਹਨਾਂ ਨੇ ਪ੍ਰਭ ਆਸਰੇ ਬਾਰੇ ਦੱਸਿਆ ਤੇ ਇਸ ਕਰਕੇ ਹੁਣ ਮੇਰੀ ਐਡਮਿਸ਼ਨ ਇੱਥੇ ਕਰਵਾਉਣ ਆਏ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸੰਸਥਾ ਵਿੱਚ? ਸੰਸਥਾ 'ਚ ਕਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਹੋਈ?
ਇਹਨਾਂ ਬਾਰੇ ਮੈਨੂੰ ਮਤਲਬ ਮੇਰੇ ਮਾਸੜ ਜੀ ਤੇ ਮਾਸੀ ਜੀ ਨੇ ਦੱਸਿਆ ਸੀਗਾ ਤੇ ਹੁਣ ਉਹ ਕਹਿ ਰਹੇ ਨੇ ਕਿ ਅੱਗੇ ਜਿਸ ਤਰ੍ਹਾਂ ਮੈਂ ਚਾਹੁੰਦੀ ਹਾਂ ਮੇਰੀ ਹੈਲਪ ਕਰ ਸਕਦੇ ਨੇ, ਕਿ ਅਗਰ ਮੈਂ ਸਟੱਡੀ ਅੱਗੇ ਕਰਨੀ ਆ ਤਾਂ ਮੈਨੂੰ ਸਟੱਡੀ 'ਚ ਵੀ ਹੈਲਪ ਕਰਨਗੇ।
ਅਗਰ ਮੈਂ ਖੁਦ ਕਿਸੇ ਨੂੰ ਪੜ੍ਹਾਉਣਾ ਚਾਹੁੰਦੀ ਹਾਂ ਤਾਂ ਉਹਦੇ ਵਿੱਚ ਵੀ ਮੇਰੀ ਹੈਲਪ ਕਰਨਗੇ।
ਜ਼ਿਆਦਾਤਰ ਬੱਚੇ ਦੇਖਿਆ ਵੀ ਕੰਪਿਊਟਰ ਇੰਜੀਨੀਅਰਿੰਗ ਕਰਨ ਤੋਂ ਬਾਅਦ ਬੀਟੈਕ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਹੋਰ ਵੀ ਸੋਚਦੇ ਆ ਵੀ ਅਸੀਂ ਕਿਸੇ ਨਾ ਕਿਸੇ ਆਈਆਈਟੀ ਕਰੀਏ ਜਾਂ ਕੁਝ ਕਰੀਏ। ਤੁਹਾਡੀ ਕਿਆ ਉਮੀਦ ਸੀਗੀ ਵੀ ਤੁਸੀਂ ਕੀ ਕਰਨਾ ਚਾਹੁੰਦੇ ਸੀਗੇ?
ਐਕਚੁਅਲੀ ਮੇਰਾ ਸ਼ੁਰੂ ਤੋਂ ਪਲਾਨ ਸੀਗਾ ਅੱਗੇ ਸਟੱਡੀ ਕਰਨ ਦਾ, ਅਤੇ ਜਿਸ ਹਿਸਾਬ ਨਾਲ ਮਤਲਬ ਮੇਰੇ ਹਾਲਾਤ ਹੋਣਗੇ, ਲਾਈਕ ਅਗਰ ਮੈਂ ਫਿਜ਼ੀਕਲੀ ਮੈਂਟਲੀ ਸਹੀ ਰਹੀ ਤਾਂ ਮੈਂ ਖੁਦ ਅੱਗੇ ਸਟੱਡੀ ਹੋਰ ਕਰੂੰਗੀ।
ਲੱਗਦਾ ਤੁਹਾਨੂੰ ਪ੍ਰਭ ਆਸਰਾ ਤੁਹਾਡੇ ਇਸ ਪੜ੍ਹਾਈ 'ਚ ਵੀ ਸਹਿਯੋਗ ਕਰ ਸਕਦਾ?
ਹਾਂਜੀ, ਜਿਸ ਤਰ੍ਹਾਂ ਮੇਰੀ ਗੱਲ ਹੋਈ ਹੈ ਸਾਰਿਆਂ ਨਾਲ, ਮਤਲਬ ਸਾਰੇ ਮੈਨੂੰ ਕਹਿ ਰਹੇ ਨੇ ਕਿ ਉਹ ਮੇਰੀ ਹੈਲਪ ਕਰ ਸਕਦੇ ਨੇ ਅਤੇ ਫਿਰ ਮੈਂ ਖੁਦ ਵੀ ਟਰਾਈ ਕਰੂੰ।
ਏਮ ਕੀ ਹੈ ਆਪਣਾ ਅੱਗੇ ਪੜ੍ਹਨ ਦਾ ਹੁਣ?
ਏਮ ਮੇਰਾ ਹੈਗਾ ਕਿ ਜਿਹੜਾ ਫੀਲਡ ਮੈਂ ਖੁਦ ਚੂਜ਼ ਕੀਤਾ ਆ, ਉਸੇ ਫੀਲਡ ਵਿੱਚ ਵੀ ਮੈਂ ਆਪਣੇ ਆਪ ਨੂੰ ਜ਼ਿਆਦਾ ਉਹ ਕਰਾਂ, ਲਾਈਕ ਬੈਸਟ ਕਰਾਂ ਆਪਣੇ ਆਪ ਨੂੰ।
ਦੁਬਾਰਾ ਕੈਨੇਡਾ ਜਾਣਾ ਚਾਹੁੰਦੇ ਹੋ?
ਹਾਂਜੀ, ਜੇ ਮੈਨੂੰ ਕੋਈ ਇੱਦਾਂ ਦਾ ਮੌਕਾ ਮਿਲਦਾ ਹੈ ਤਾਂ ਮੈਂ ਜ਼ਰੂਰ ਜਾਊਂਗੀ।
ਸਾਡੇ ਨਾਲ ਮਾਸੜ ਜੀ ਵੀ ਹੈ। ਮਾਸੜ ਜੀ, ਬੱਚੀ ਬਾਰੇ ਜ਼ਰੂਰ ਥੋੜੀ ਜਾਣਕਾਰੀ ਦਿਓ। ਕਹਿੰਦੇ ਵੀ ਬਹੁਤ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗੀ, ਇੰਟੈਲੀਜੈਂਟ ਸੀਗੀ, ਤੇ ਹੋਇਆ ਕਿਆ ਸੀਗਾ?
ਇੰਟੈਲੀਜੈਂਟ। ਇਹ ਜੋ ਕੈਨੇਡਾ ਗਈ ਹੈ ਇਹ, ਇਹਦਾ ਜਿਹੜਾ ਡੈਡੀ ਸੀ ਨਾ, ਉਹ ਇਹਨੂੰ ਐਮਐਸਸੀ ਕਰਾਉਣਾ ਚਾਹੁੰਦਾ ਸੀ ਮੈਥ ਦੀ, ਤੇ ਇਹ ਨਹੀਂ ਥੋੜੀ ਜਿੱਦ ਕਰ ਲਈ, ਮੈਂ ਕੈਨੇਡਾ ਜਾ ਵੜਾਂ, ਮੈਨੂੰ ਕੈਨੇਡਾ ਭੇਜ ਦਿਓ ਤੁਸੀਂ। ਉਹਨਾਂ ਨੇ ਵੀ ਮਤਲਬ ਕੈਨੇਡਾ ਫਿਰ ਭੇਜਤਾ ਇਹਨੂੰ। ਜਦੋਂ ਕੈਨੇਡਾ ਭੇਜਿਆ ਤੇ ਪਰ ਚਾਂਸ ਉਹਨਾਂ ਦਾ ਨਵੰਬਰ 2020 ਦੇ ਵਿੱਚ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਜਿਹੜੇ ਪੰਜ ਬੰਦੇ ਸੀ, ਐਟ the support Sangrur ਦੇ ਵਿੱਚ, ਸੰਗਰੂਰ ਬਾਈਪਾਸ ਦੇ ਉੱਤੇ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਦਾ, ਪੰਜਾਂ ਬੰਦਿਆਂ ਦਾ। ਪੰਜੇ ਬੰਦੇ ਮਤਲਬ ਗੱਲ ਮੁਕਾ ਪਿੰਜਰ ਬਣ ਗਏ ਜਮਾਂ। ਤੇ ਉਦੋਂ ਬਾਅਦ ਦੂਜਾ ਮਈ ਦੇ ਵਿੱਚ ਆ ਕੇ ਇਹਦੀ ਮਦਰ ਦੀ ਡੈਥ ਹੋ ਗਈ ਜਦੋਂ ਕਰੋਨਾ ਆਇਆ। ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਦੇਖ ਲਓ ਬੱਚੇ ਦੇ ਜਦੋਂ ਉੱਥੇ ਨੈਚੁਰਲੀ ਹੈ, ਜਦੋਂ ਪਤਾ ਲੱਗਦਾ ਇਹਦੇ ਪਾਪੇ ਨਾਲ ਬਹੁਤ ਜ਼ਿਆਦਾ ਸੀਗਾ ਮਤਲਬ ਪਿਆਰ ਉਹ
ਜੇ ਪਿਆਰ ਸੀਗਾ ਤਾਂ ਹੀ ਕੈਂਬਰਿਜ ਸਕੂਲ 'ਚ ਪੜਾਇਆ, ਕਿਉਂਕਿ ਕੈਂਬਰਿਜ ਸਕੂਲ ਇੱਕ ਹਾਈ ਫਾਈ ਸਕੂਲ ਹੈ ਤੇ ਫੀਸਾਂ ਬਹੁਤ ਜ਼ਿਆਦਾ ਹੈ ਉੱਥੇ।
ਹਾਂਜੀ ਹਾਂਜੀ ਹਾਂਜੀ
ਉਹੀ ਮਾਪੇ ਪੜ੍ਹਾ ਸਕਦੇ ਆ ਜਾਂ ਤਾਂ ਬੱਚੇ ਨੂੰ ਪਿਆਰ ਬਹੁਤ ਜ਼ਿਆਦਾ ਕਰਦੇ ਹੋਵੇ ਜਾਂ ਫਿਰ ਫੀਸ ਦੇਣ ਦੇ ਅਫੋਰਡ ਹੋਵੇ ਉਹਨਾਂ ਦਾ।
ਉਹ ਬਹੁਤ ਇੰਟੈਲੀਜੈਂਟ ਸੀਗਾ ਜੀ। ਪਤਾ ਕੀ ਹੈ, ਉਹ ਜਿਵੇਂ ਇਹ ਇੱਥੇ ਸੰਸਥਾ ਚੱਲਦੀਆਂ, ਉਹ ਮਤਲਬ ਉੱਥੇ ਮੋਗੇ ਦੇ ਵਿੱਚ ਜੇ ਮੰਨ ਲਓ ਜਿਵੇਂ ਕਰੋਨਾ ਸੀਗਾ, ਉਹਨੇ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਬਹੁਤ ਰਾਸ਼ਨ ਵਗੈਰਾ ਵੰਡਿਆ ਹੈ। ਤੇ ਹੋਰ ਵੀ ਜਦੋਂ ਕੋਈ ਆਫਤ ਆਉਂਦੀ ਸੀਗੀ, ਜੇ ਕਿਸੇ ਦੇ ਮੰਨ ਲਓ ਜੇ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਹੋਰ ਕੋਈ ਹੁੰਦਾ ਸੀ, ਉਹਦੇ ਤੋਂ ਵੱਧ ਤੋਂ ਵੱਧ ਹੈਲਪ ਕਰਦਾ ਸੀ ਉਹ ਬੰਦਾ। ਸੋਸ਼ਲ ਸੀ ਬੰਦਾ ਉਹ। ਪਰ
ਇੱਕ ਵਾਰ ਮਨ ਤਾਂ ਜ਼ਰੂਰ ਭਰਦਾ ਹੋਣਾ ਵੀ ਕਿਤੇ ਲੋਕਾਂ ਦੀ ਸੇਵਾ ਕਰ ਰਹੇ ਸੀਗੇ, ਅੱਜ ਬੱਚੇ ਨੂੰ ਸੇਵਾ ਦੀ ਲੋੜ ਪੈ ਗਈ।
ਨਾ ਨਾ, ਉੱਥੇ ਮੋਗੇ ਤਾਂ ਪੁੱਛਦਾ ਕੋਈ ਨਹੀਂ। ਮੋਗੇ ਤਾਂ ਇਹਨੂੰ ਬੁਲਾਉਂਦਾ ਤੱਕ ਨਹੀਂ ਕੋਈ, ਇੱਥੋਂ ਤੱਕ ਹੈ। ਉਹ ਬੰਦਾ ਲੋਕਾਂ ਦੇ ATM ਲੈ ਜਾਂਦਾ ਸੀਗਾ, ਜਿਹੜੇ ਬਜ਼ੁਰਗ ਸੀਗੇ ਉਹਨਾਂ ਦੇ ਪੈਸੇ ਤੱਕ ਵੀ ਕਢਾ ਕੇ ਲਿਆ ਕੇ ਦਿੰਦਾ ਸੀ।
ਇੰਨਾ ਸੋਸ਼ਲ ਸੀਗਾ।
ਮਤਲਬ ਕਿਹਾ ਜਾ ਸਕਦਾ ਵੀ ਪਰਮਾਤਮਾ ਨੇ ਬਹੁਤ ਮਾੜਾ ਕਰਿਆ ਪਰਿਵਾਰ ਦੇ ਨਾਲ, ਜਿੱਦਾਂ ਸੇਵਾ ਕਰੇ।
ਨਹੀਂ, ਉਹ ਤੁਹਾਡੇ ਉਹਦਾ ਭਾਣਾ, ਮੇਰੀ ਗੱਲ ਮੈਂ ਕਿਹਾ ਮੈਂ ਪਰਮਾਤਮਾ ਨੂੰ ਮੰਨਦਾ, ਜੋ ਉਹਦਾ ਭਾਣਾ ਨਾ ਉਹ ਮੰਨਣਾ ਸਿਰ ਮੱਥੇ। ਹੁਣ ਜੇ ਅਸੀਂ ਤੁਰੇ ਫਿਰਦੇ ਹਾਂ, ਅਸੀਂ ਉਹਦੇ ਭਾਣਾ ਮੰਨ ਕੇ ਚੱਲ ਰਹੇ ਹਾਂ। ਹੁਣ ਅੱਗੇ ਇੱਥੇ ਜਿਹੜਾ ਇਹਨਾਂ ਨੇ ਇੱਥੇ ਪ੍ਰਭ ਆਸਰਾ ਦੇ ਮਤਲਬ ਲਿਆ ਇਹਨਾਂ ਨੂੰ, ਮੈਂ ਕਹਿੰਦਾ ਬਹੁਤ ਚੰਗਾ ਕੀਤਾ ਇਹਨਾਂ ਨੇ, ਕਿਉਂਕਿ ਸਾਡਾ ਜਿਹੜਾ ਹੁਣ 4-5 ਸਾਲ ਹੋ ਗਏ ਸੀ, ਬਹੁਤ ਬੁਰਾ ਹਾਲ ਸੀਗਾ। ਮੈਂ ਤੁਹਾਨੂੰ ਸਿੱਧੀ ਦੱਸਦਾ, ਜਦੋਂ ਹੁਣ ਲੱਤ ਟੁੱਟਣ ਤੋਂ ਬਾਅਦ ਤਾਂ ਮੈਨੂੰ ਤੁਰਿਆ ਫਿਰਿਆ ਨਹੀਂ ਜਾ ਸਕਦਾ ਸੀ। ਫਿਰ ਮੈਂ ਉਹ ਮਿਲਿਆ ਡੀਐਸਓ ਸਾਹਿਬ ਨੂੰ, ਉਹਨਾਂ ਨੇ ਮੈਨੂੰ ਬਹੁਤ ਕੋਆਪਰੇਟ ਕੀਤਾ। ਹੁਣ ਇਹਦਾ ਡੈਡੀ ਜਿਹੜਾ ਸੀਗਾ, ਮਤਲਬ ਜਿਹੜੀ ਪੋਲੀਟੀਕਲ ਸੀਗੀ ਪਾਰਟੀ ਆਮ ਆਦਮੀ, ਜਿਹੜੀ ਹੁਣ ਅੱਜ ਕੱਲ੍ਹ ਦੂਜੀ ਹੈਗੀ ਆ, ਤੇ ਉਹਦੇ ਚ ਮਤਲਬ ਸੀਗਾ
ਆਮ ਆਦਮੀ ਪਾਰਟੀ ਸੀਗਾ।
ਆਮ ਆਦਮੀ ਪਾਰਟੀ ਦੇ ਵਿੱਚ ਉਹਨੂੰ ਐਮਸੀ ਵਗੈਰਾ ਬਣਾਉਣਾ ਸੀਗਾ ਤੇ ਪਰ ਚਾਂਸ ਉਹਦਾ ਐਕਸੀਡੈਂਟ ਹੋ ਗਿਆ। 2020 ਦੇ ਵਿੱਚ ਇਲੈਕਸ਼ਨ ਹੋਇਆ ਸੀਗਾ ਐਮਸੀ ਦਾ, ਤੇ ਇਹਦੇ ਦਾ ਨਾਂ ਵੀ ਉਹਨਾਂ ਨੇ ਨੋਮੀਨੇਟ ਕਰਤਾ ਸੀਗਾ, ਉਦੋਂ ਨਾਲ ਹੀ ਨਾਲ ਐਕਸੀਡੈਂਟ ਹੋ ਗਿਆ ਬਸ।
ਪਰ ਅੰਕਲ ਜੀ, ਇੱਕ ਗੱਲ ਹੋਰ ਵੀ ਹੈ, ਵੀਡੀਓ ਦੇਖਣ ਦੇ ਬਾਅਦ ਲੋਕ ਵੀ ਕਹੋਗੇ ਵੀ ਮਾਸੜ ਨੇ ਆਖਰ ਕਿਉਂ ਨਹੀਂ ਬੱਚੀ ਨੂੰ ਰੱਖਿਆ, ਤੇ ਆਪਣੇ ਬਾਰੇ ਵੀ ਦੱਸਿਓ ਕਿ ਕਿਸ ਤਰ੍ਹਾਂ ਤੁਹਾਡੀ ਏਜ ਹੈ ਤੇ ਕਿਸ ਤਰ੍ਹਾਂ।
ਮੇਰੀ ਗੱਲ ਤੁਸੀਂ ਹੁਣ, ਮੈਂ ਇੱਕ ਮਿੰਟ, ਤੁਸੀਂ ਹੁਣ ਆਇਆ ਨੂੰ ਜਾਂ ਤਾਂ ਫਿਰ ਜੇ ਗੱਲ ਸੁਣਨੀ ਦਾ ਮੇਰੀ ਗੱਲ ਸੁਣੋ। ਹੁਣ ਤੁਸੀਂ ਮੇਰੀ ਹਾਲਤ ਦੇਖੀ ਜਾਂਦੇ ਨਾ, ਮੇਰੀ 72 ਸਾਲ ਦੀ ਉਮਰ ਹੈ, ਕਿਹੜੇ ਚਾਂਸ ਮੈਂ 5 ਸਾਲ ਤਾਂ ਮੈਂ ਦੱਸੀ ਜਾਂਦਾ ਵੀ 5 ਸਾਲ ਮੈਨੂੰ ਜੇ ਮੈਂ ਕਹਿੰਦਾ ਵੀ ਘੱਟੋ ਘੱਟ 36 ਇਹਦੀਆਂ 6-7 ਮਾਸੀਆਂ ਦੂਜੀਆਂ ਸੀਗੀਆਂ, ਭੂਆ ਸੀਗੀਆਂ। 8 ਮਹੀਨਿਆਂ ਬਾਅਦ ਉਹਨਾਂ ਨੇ ਇਹਨੂੰ ਪਹਿਲਾਂ ਉਹ ਪੈਰੀਂ ਹੱਥ ਲਾ ਕੇ ਇਹਦੇ ਲੈ ਕੇ ਗਏ ਵੀ ਅਸੀਂ ਤੈਨੂੰ ਆਪਦੀ ਕੁੜੀ ਬਣਾ ਲਿਆ, ਤੇਰਾ ਵਿਆਹ ਵੀ ਕਰਾਂਗੇ। ਇਹ ਹੁਣ ਪਤਾ ਨਹੀਂ ਕੀ ਚਾਂਸ ਬਣਿਆ, ਉਹਨਾਂ ਨੇ ਮੈਨੂੰ ਕਹਿੰਦੇ ਵੀ ਅਸੀਂ ਨਹੀਂ ਰੱਖਣੀ ਤੁਸੀਂ। ਮੈਂ ਕਿਹਾ ਕੋਈ ਨਾ, ਫਿਰ ਅਸੀਂ ਤਾਂ ਰੱਖਾਂਗੇ। ਆਹ ਕਾਰਨ ਹੈ ਜੀ। ਹੋਰ ਮੈਂ ਤੁਹਾਨੂੰ ਉਮਰ ਹੁਣ ਤੁਸੀਂ ਦੇਖੀ ਜਾਂਦੇ ਹੋ, ਤੁਸੀਂ ਮੈਨੂੰ ਦੱਸੋ, ਮੈਂ ਪਤਾ ਕੀ ਆ, ਮੈਂ ਸਾਰੇ ਜਿਹੜੇ ਕੰਮ ਹੁਣ ਮੈਂ ਡੀਐਸਓ ਸਾਹਿਬ ਕੋਲੋਂ ਜਾ ਕੇ ਜਿਹੜੇ ਡਾਕਟਰ ਨੂੰ ਮਿਲਦੇ ਨਾ, ਮੈਂ ਡਾਕਟਰ ਮੈਂ ਕਹਿੰਦਾ ਮੇਰੀ ਉਹ ਬੋਡੀ ਹੱਥ ਲਾਉਂਦੇ ਆ, ਮੈਂ ਕਹਿੰਦੇ ਤੂੰ ਧੰਨਾ ਬੰਦਾ ਜਿਹੜਾ ਤੁਰਿਆ ਫਿਰਦਾ, ਮੈਨੂੰ ਦੱਸ।
ਕਿਤੇ ਨਾ ਕਿਤੇ ਉਮਰ ਦਾ ਵੀ ਲਿਹਾਜ਼ਾ ਪੈ ਜਾਂਦਾ ਹੁੰਦਾ।
ਹਾਂ, ਕਿਉਂਕਿ ਇਹ ਮੈਂ ਨਹੀਂ ਕੁਛ ਕਰਦਾ, ਜੋ ਕੁਝ ਕਰਦਾ ਪਰਮਾਤਮਾ ਕਰਦਾ।
ਹੁਣ ਜਿਹੜੀ ਬੱਚੀ ਹੈ, ਇਹ ਵੀ ਚਾਹੁੰਦੀ ਹੈ ਵੀ ਮੈਂ ਅੱਗੇ ਪੜ੍ਹਾਂ, ਕਿਆ ਤੁਹਾਨੂੰ ਲੱਗਦਾ ਵੀ ਪ੍ਰਭ ਆਸਰਾ ਸੰਸਥਾ ਇਹਨੂੰ ਜਿਹੜਾ ਪੜ੍ਹਾਵੇ ਦਾ ਖਰਚ ਵੀ ਦੇਵੇ, ਸਾਰਾ ਕੁਝ ਪੜ੍ਹਾਵੇ, ਇਹਨੂੰ ਪੜ੍ਹਾ ਸਕਦੀ ਹੈ?
ਅਸੀਂ ਵੀ ਮੈਂ ਪਹਿਲਾਂ ਵੀ ਮੈਂ ਦੱਸ ਚੁੱਕਿਆ ਵੀ ਅਸੀਂ ਵੀ ਵੱਧ ਤੋਂ ਵੱਧ ਮੈਂ ਪੈਨਸ਼ਨ ਲੈ ਰਿਹਾ, ਮੈਂ ਹਰ ਮਹੀਨੇ ਮਤਲਬ ਡੋਨੇਟ ਕਰਿਆ ਕਰੂੰਗਾ, ਜਿੰਨੀ ਵੀ ਲੋੜ ਵੱਧ ਹੁੰਦੀ ਵੱਧ ਕਰੂੰਗਾ, ਜਿੰਨੀ ਮਤਲਬ ਮੇਰੀ ਸਮਰੱਥਾ ਹੈਗੀ ਹੈ ਉਹਦੇ ਮੁਤਾਬਕ ਕਰਿਆ ਕਰੂੰਗਾ।
ਵੀ ਬੱਚੀ ਨੂੰ ਪੜ੍ਹਾਵੇ।
ਹਾਂ, ਬੱਚੀ ਨੂੰ, ਹਾਂ, ਜਿੰਨਾ ਚਿਰ ਮੈਂ ਜਿਉਂਦਾ, ਹੋਰ ਦੱਸ ਇੱਥੋਂ ਤੱਕ, ਕਿਉਂਕਿ ਮੈਂ ਹਾਂ, ਹੋਰ ਮੇਰਾ ਪਤਾ ਕੀ ਹੈ, ਜਿਹੜਾ ਤੁਸੀਂ ਕਹਿੰਦੇ ਨਾ ਬੱਚੀ ਨੂੰ, ਬੱਚੀ ਨਾਲ ਮੈਂ ਪੁੱਛੋ, ਤੁਸੀਂ ਬੱਚੀ ਨੂੰ ਪੁੱਛੋ ਵੀ ਸਾਡਾ ਕਿੰਨਾ ਪਿਆਰ ਸੀ।
ਬਹੁਤ ਬਹੁਤ।
ਹੁਣ ਕੀ ਕਰੀਏ, ਹਾਲਾਤ ਇਹੋ ਜਿਹੇ ਬਣ ਗਏ। ਕਿਉਂਕਿ ਮੇਰੀ ਗੱਲ ਸੁਣੋ, ਮੈਂ ਇਹਦੀ ਇਹ ਜਿਹੜਾ ਮੇਰਾ ਦੋਸਤ ਹੈ ਖਾਸ, ਉਹ ਮੈਨੂੰ ਕਹਿੰਦਾ, ਮੇਜਰ ਸਿੰਘ, ਮੇਰੀ ਗੱਲ ਸੁਣ, ਕਹਿੰਦਾ ਵਿਚਾਰੀ ਇਹ ਰੁਲਦੀ ਫਿਰੂਗੀ, ਇਹਨੂੰ ਕਿਸੇ ਨਾਲ ਬੰਨੇ ਲਾ ਕੇ। ਫਿਰ ਮੈਂ ਤਾਂ ਇੱਥੇ ਇਹ ਜਗ੍ਹਾ ਤੇ ਆਇਆ, ਕਿਉਂਕਿ ਮੇਰੀ ਕੋਈ ਗਾਰੰਟੀ ਹੈ 4 ਸਾਲ ਰਵਾਂ, 3 ਸਾਲ ਰਵਾਂ, 2 ਸਾਲ ਰਵਾਂ ਹੈ। ਇਹ ਫਿਰ ਆਹ ਹਾਲਤ ਪਤਾ ਕੀ ਹੈ, ਮਗਰੋਂ ਕੋਈ ਬੱਚੇ ਨੂੰ ਪੁੱਛਦਾ ਤੱਕ ਨਹੀਂ।
ਫਿਰ ਵਿਆਹ ਬਾਰੇ ਨਹੀਂ ਸੋਚਿਆ ਵੀ ਬੱਚੀ ਦਾ ਵਿਆਹ ਕਰ ਦਈਏ?
ਵਿਆਹ ਹਾਲਤ ਨਹੀਂ ਅਜੇ, ਜਦੋਂ ਹਾਲਤ ਬਣਨਗੇ ਤੇ ਅਸੀਂ ਤਿਆਰ ਹਾਂ, ਹੋਰ ਦੱਸ ਕੀ ਹੈ, ਕੋਈ ਚੱਕਰ ਨਹੀਂ।
ਉਮੀਦ ਹੈ ਵੀ ਇੱਥੇ ਸੈੱਟ ਹੋ ਜਾਊਗਾ?
ਹਾਂ, ਉਮੀਦ, ਮੈਂ ਉਮੀਦ ਕਰਕੇ ਸਾਰਾ ਕੁਝ ਚੱਲਿਆ ਇੱਥੇ, ਕਿਉਂਕਿ ਸਾਨੂੰ ਪਤਾ ਹੈ ਇੱਥੇ, ਕਿਉਂਕਿ ਮੈਂ ਜਿੰਨੇ ਵੀ ਇੱਥੇ ਕਲਾਕਾਰ ਵਗੈਰਾ ਹੁੰਦੇ, ਉਹਨਾਂ ਦੇ ਮੈਂ Song ਵਗੈਰਾ ਸੁਣਦਾ ਹਾਂ। ਬਾਕੀ ਮੈਨੂੰ ਪਤਾ ਸਾਰਾ ਟੋਟਲੀ, ਕਿਉਂਕਿ ਇੱਥੇ ਮੈਨੂੰ ਇੱਥੇ ਆਸ ਹੈ ਔਰ ਮੈਂ ਵਿਸ਼ਵਾਸ ਵੀ ਦਵਾਉਂਦਾ ਵੀ ਮੈਨੂੰ ਲੱਗਦਾ ਵੀ ਇਹ ਆਪਦੇ ਪੈਰਾਂ ਤੇ ਖੜੀ ਹੋਊਗੀ ਇੱਥੇ। ਹਾਂ, ਪੱਕਾ 100%। ਹਾਂ।
ਜ਼ਰੂਰ ਜ਼ਰੂਰ ਆਉਂਗੇ ਜੀ, ਧੰਨਵਾਦ ਜੀ। ਤਾਂ ਇਹ ਸਨ ਬੱਚੀ ਦੇ ਮਾਸੜ ਜੀ ਤੇ ਇਹਨਾਂ ਨੇ ਕਿਹਾ ਵੀ ਉਹਨਾਂ ਨੂੰ ਪ੍ਰਭ ਆਸਰਾ ਸੰਸਥਾ ਤੇ ਪੂਰਾ ਭਰੋਸਾ ਹੈ ਕਿ ਬੱਚੀ ਨੂੰ ਇਸੀ ਕਰਕੇ ਇੱਥੇ ਲੈ ਕੇ ਆਏ ਤੇ ਉਹਨਾਂ ਨੂੰ ਉਮੀਦ ਹੈ ਕਿ ਬੱਚੀ ਜ਼ਰੂਰ ਜੋ ਬਿਲਕੁਲ ਇਸ ਵਕਤ ਬਿਮਾਰ ਨਜ਼ਰ ਆ ਰਹੀ ਹੈ, ਉਹ ਇੱਥੇ ਬਿਲਕੁਲ ਸਹੀ ਹੋ ਜਾਵੇਗੀ। ਤੇ ਬੱਚੀ ਨੇ ਵੀ ਕਿਹਾ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ ਹੈ ਤੇ ਹੁਣ ਪ੍ਰਭ ਆਸਰਾ ਸੰਸਥਾ ਜਿੱਥੇ ਕਿ ਕਾਫੀ ਬੱਚਿਆਂ ਨੂੰ ਪੜ੍ਹਾ ਰਿਹਾ ਹੈ ਤੇ ਲਵਾਰਿਸ ਲੋਕਾਂ ਨੂੰ ਸੰਭਾਲ ਰਿਹਾ, ਹੁਣ ਉਹ ਬੱਚੀ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੇਗਾ। ਤੁਸੀਂ ਵੀ ਦੱਸਿਓ ਕਿ ਪ੍ਰਭ ਆਸਰਾ ਸੰਸਥਾ ਦੇ ਇਸ ਉਪਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ARUN KURALI।